ਲਓ ਜੀ, ਸਵੇਰ ਦੇ ਵੱਜ ਗਏ ਆ ਸਵਾ ਸੱਤ ਤੇ ਅਸੀਂ ਉੱਠ ਗਏ ਆ। ਹਾਂਜੀ, ਤੁਸੀਂ ਕਰੋ ਜੀ ਅੱਜ ਬਲੌਗ ਸ਼ੁਰੂ।
ਲਓ ਜੀ, ਸਵਾਗਤ ਹੈ ਤੁਹਾਡਾ ਜੀ ਸਾਡੇ Hp Nandra vlogs 'ਚ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਪਹਿਲਾਂ, ਕਿਉਂਕਿ ਮੈਂ ਕਦੇ ਕਦੇ ਸ਼ੁਰੂ ਕਰਦਾ, ਇਸ ਕਰਕੇ ਮੇਰੇ ਉੱਪਰ ਥੱਲੇ ਹੋ ਜਾਂਦਾ ਹਿਸਾਬ ਕਿਤਾਬ।
ਉਮੀਦ ਕਰਦੇ ਆ ਤੁਸੀਂ ਸਾਰੇ ਠੀਕ ਠਾਕ ਆ ਹੋਵੋਗੇ, ਅਸੀਂ ਵੀ ਠੀਕ ਠਾਕ।
ਹਾਂ, ਅਸੀਂ ਵੀ ਠੀਕ ਆ।
ਪਰਮਾਤਮਾ ਸਭ ਨੂੰ ਠੀਕ ਰੱਖੇ, ਚੜ੍ਹਦੀ ਕਲਾ 'ਚ ਰੱਖੇ।
ਤੇ ਅੱਜ ਹੈਗਾ ਜੀ ਇਹਦੇ ਫੰਕਸ਼ਨ। ਦੇਖੋ ਅੱਜ ਲੁੱਕ ਤਿਆਰ ਹੋਈ ਹੋਈ ਆ।
ਪੱਲੂ ਦਿਖਾ। ਇਹਨਾਂ ਦੇ ਅੱਜ ਹੈਗਾ ਆ ਫੰਕਸ਼ਨ, ਇਹਨਾਂ ਨੇ ਜਾਣਾ ਆ ਹੁਸ਼ਿਆਰਪੁਰ, ਜਾਣਾ ਆ ਹੁਸ਼ਿਆਰਪੁਰ ਡਿਪਸ ਹਰਿਆਣਾ
ਉੱਥੇ ਡਾਂਸ ਡਾਂਸ ਕੰਪੀਟੀਸ਼ਨ।
ਹੈਗਾ ਇਹਨਾਂ ਦਾ ਕੰਪੀਟੀਸ਼ਨ।
ਯਾ।
ਦਿਖਾਓ ਜੀ ਲੁੱਕ। ਲਓ ਜੀ, ਠੀਕ ਆ ਜੀ।
ਡਾਂਸ ਦੀ ਵੀਡੀਓ ਪਾਵਾਂਗੇ ਉਹਦਾ ਉਹ ਬੰਦ ਕਰਕੇ।
ਸਾਊਂਡ
ਮੈਨੂੰ ਲੱਗਦਾ ਵੀਡੀਓ ਆਣੀ ਨਹੀਂ।
ਸਿਰ ਤੇ ਬੰਨੂਗੀ ਪਟਕਾ।
ਉਹ ਆਈ ਹੋਈ ਆ ਪਹਿਲੀ ਉਹਦਾ।
ਤੇ ਪੱਲੂ ਦਿਖਾ ਇੱਧਰ ਫਲੈਗ।
ਪਟਕਾ ਕਿ ਪਟਕਾ ਆਹ ਪਟਕਾ ਪਿਆ ਨਾ।
ਆ ਪਟਕਾ ਬੰਨਣਾ, ਉੱਥੇ ਜਾ ਕੇ ਬੰਨਾਂਗੇ।
ਹਾਂ, ਤੇ ਚਲੋ ਜੀ, ਇਹਨੂੰ ਹੁਣ ਛੱਡਿਆ ਹੀ, ਇਹ ਹੋ ਗਈ ਆ ਰੈਡੀ, ਪਰ ਹਲੇ ਟਾਈਮ ਹੈਗਾ ਆ, ਹਲੇ ਤਾਂ ਸਵਾ ਸੱਤ ਹੋਏ ਆ, ਸਾਢੇ ਅੱਠ ਸਕੂਲ ਲੱਗਣਾ ਆ।
ਆ ਉੱਥੇ ਜਾ ਕੇ ਬੰਦ ਲਿਓ। ਟਾਈਮ ਹੈਗਾ ਹਲੇ ਸਵਾ ਸੱਤ ਹੋਇਆ।
ਟਿਫਨ ਟੁਫਨ ਟਿਫਨ ਇਹਦਾ ਮੈਂ ਬਣਾ ਦਿੱਤਾ ਆ, ਟਿਫਨ ਕਰ ਦਿੱਤਾ ਆ ਇੱਧਰ ਪੈਕ ਇਹਦਾ। ਤੇ
ਤੇ ਅੱਜ ਆ ਕੇ ਕਰਾਂਗੇ ਬਰਾਂਡੇ ਦੀ ਸਫਾਈ, ਕਿਉਂਕਿ ਸਫਾਈਆਂ ਬਸ ਮੁੱਕ ਗਈਆਂ, ਲਾਸਟ ਰਹਿ ਗਿਆ।
ਬਰਾਂਡੇ ਦੀ ਸਫਾਈ, ਸਫਾਈਆਂ ਹੀ ਨਹੀਂ ਮੁੱਕਦੀਆਂ, ਸਫਾਈਆਂ ਸਫਾਈਆਂ। ਕੋਠਾ ਆਪਾਂ ਇੱਕ ਦਿਨ ਪਹਿਲਾਂ ਧੋ ਲੈਣਾ ਆ।
ਮੈਂ ਬਰਾਂਡੇ ਦਾ ਪੱਖਾ ਪੁੱਖਾ ਸਾਫ਼ ਕਰਕੇ ਤੁਹਾਨੂੰ ਦੇ ਦੇਣਾ, ਤੁਸੀਂ ਬਰਾਂਡੇ ਦੀ ਮੁੜ ਕੇ ਟੈਲਾਂ ਕਰੀਓ ਸਾਫ਼, ਤੇ ਮੈਂ ਫਿਰ ਕੋਠੇ ਜਾ ਕੇ ਉਹ ਪੌੜੀਆਂ ਕਰ ਦੇਣੀਆਂ ਸਾਫ਼।
ਹੂੰ ਹੂੰ ਚਲੋ ਜੀ, ਛੱਡ ਆਈਏ ਪਲਕ ਨੂੰ ਹਨਾ, ਹੋਰ ਫੇਰ ਮਿਲਦੇ ਆ ਤੁਹਾਨੂੰ ਅੱਗੇ।
ਬਣੇ ਰਹੀਓ ਵਲੌਗ ਨਾਲ ਜੀ, ਮਿਲਦੇ ਆ। ਹੈਂ,
ਲਓ ਜੀ, ਇੱਧਰ ਰੈਡੀ ਹੋ ਗਈ ਆ ਇਹ।
ਚਲੋ ਆਓ ਵੀ ਛੱਡ ਕੇ ਆਈਏ
ਦਿਖਾ ਪਿੱਛੇ ਨੂੰ ਥੋੜਾ ਜਿਹਾ। ਲਓ ਜੀ, ਲੁੱਕ ਦੇਖ ਲਓ ਜੀ ਇਹਦੀ, ਓਕੇ ਹੋ ਗਈ ਆ। ਚੱਲੀਏ ਫਿਰ ਆਪਾਂ।
ਹੋਰ ਹੋਰ
ਚਲੋ ਫਿਰ ਲੈ ਲਵਾਂ ਚੁੰਨੀ। ਇੱਧਰ ਮੰਮੀ ਵੀ ਉੱਠ ਗਏ ਆ, ਮੰਮੀ ਲੱਗੇ ਆ ਨਹਾਣ।
ਲੈ ਆ ਗਏ ਕੁਮਾਰ ਮੰਮੀ ਦੇ।
ਰੁਮਾਲ ਕਿੱਥੇ ਆ ਤੇਰਾ?
ਰੁਮਾਲ ਬੰਨਣ ਵਾਲਾ ਲਾਓ ਨਾ ਸਿਰ ਤੇ।
ਆ ਲੈ ਚੱਕ ਰੁਮਾਲ।
ਚਲੋ ਆਓ ਮੈਂ ਗੱਡੀ।
ਮੈਂ ਵੀ ਆਈ ਚੁੰਨੀ ਲੈ ਕੇ, ਹੋਰ ਚੱਲਦੇ ਆ। ਆ ਲੈ ਫੜ ਪੁੱਤ।
ਆਈ ਮਾੜੇ ਹੱਥ।
ਚਲੋ ਜੀ, ਲੈ ਲਈਏ ਚੁੰਨੀ, ਫਿਰ ਮੈਂ ਵੀ ਚੱਲਦੇ ਆ।
ਜੀ ਇੱਧਰ ਬਰਾਂਡੇ ਦੀ ਹੋ ਗਈ ਹੈ ਜੀ ਸਾਫ ਸਫਾਈ ਸ਼ੁਰੂ। ਤੇ ਜਿੱਦਾਂ ਕਿ ਪਲਕ ਨੂੰ ਛੱਡ ਕੇ ਅਸੀਂ ਆ ਗਏ ਸੀਗੇ, ਤੇ ਪੱਖਾ ਸਾਡਾ ਬਰਾਂਡੇ ਦਾ ਇੰਨਾ ਜ਼ਿਆਦਾ ਗੰਦਾ ਸੀਗਾ, ਤੇ ਫਿਰ ਅਸੀਂ ਲਾਹ ਕੇ ਪਰ ਉਹਦੇ, ਕਿਉਂਕਿ ਇੱਥੇ ਧੰਦਿਆਈ ਸਭ ਤੋਂ ਜ਼ਿਆਦਾ ਜੰਮਦੀ ਆ। ਕਿੱਥੇ ਗਏ ਤੇ ਪਿੱਛੇ ਕੇ ਇਹਦੇ ਦੇਖੋ ਜੀ ਪਰ ਕਿੰਨੇ ਗੰਦੇ ਹੋਏ ਆ। ਤੇ ਚਲੋ ਹੁਣ ਇਹ ਕਰਦੇ ਆ ਸਾਫ ਸਫਾਈ, ਤੇ ਫਿਰ ਉਸ ਤੋਂ ਬਾਅਦ ਬਾਕੀ ਦਾ ਕਰਕੇ ਮਿਲਦੇ ਆ ਜੀ। ਧੱਕਦਾ ਛੱਡ ਦੇ ਭਲਵਾਨ ਜੀ।
ਓ
ਹਲੇ ਵੀ ਕੂੜਾ ਨਿਕਲ ਜਾਂਦਾ
ਕੂੜਾ ਥੱਲੇ ਉਹਦੇ ਤਾਂ ਹੋਣਾ ਹੀ ਆ ਨਾ। ਤੇ ਲਓ ਜੀ, ਇੱਧਰ ਪੱਖਾ ਵੀ ਸਾਫ਼ ਸੂਫ ਕਰਕੇ ਟੰਗਦਾ, ਟੈਲਾ ਟੂਲਾ ਵੀ ਸਾਫ਼ ਹੋ ਗਈਆਂ। ਸਾਡਾ ਭਲਵਾਨ ਨਹੀਂ ਹਟਦਾ ਹੈਗਾ। ਭਲਵਾਨ ਜੀ, ਮੈਂ ਧੱਕਦਾ, ਦੋ ਮਿੰਟ ਸਬਰ ਕਰ ਲਓ।
ਬਸ ਤੁਸੀਂ ਲਓ।
ਹਾਂ, ਬਲੌਗ ਤਾਂ ਮੈਂ ਬਣਾਉਂਦਾ ਪਿਆ ਹੁਣ ਤੂੰ ਆ ਆ ਦੇਖੋ ਜੀ ਸਾਡਾ ਭਲਵਾਨ ਲੈ।
ਗੰਦ ਬਹੁਤ ਥੱਲੇ ਬਾਜੀ ਦੇ ਵੜਦਾ ਯਾਰ, ਲੈ ਸਫਾਈ ਨਹੀਂ ਹੁੰਦੀ, ਪਾਸ ਨਹੀਂ ਹੈਗੇ।
ਗੰਦ ਤਾਂ ਪੈਣਾ ਹੀ ਆ। ਤੇ ਲਓ ਜੀ, ਤੇ ਟੈਲਾ ਟੂਲਾ ਵੀ ਸਾਫ਼ ਹੋ ਗਈਆਂ ਸਾਰੀਆਂ। ਤੇ ਚਲੋ ਬਣੇ ਰਹੀਓ ਬਲੌਗ ਨਾਲ ਜੀ।
ਹੋਰ ਕੀ।
ਹੁਣ ਲਾ ਦਈਏ ਸੋਫੇ ਸਾਫੇ ਨੂੰ।
ਹੁਣ ਇਹਨੂੰ ਸੈੱਟ ਕਰ ਦਿਓ ਤੁਸੀਂ ਤੇ ਮੈਂ ਝਾੜੂ ਨਾਲ ਕੱਢ ਦਵਾਂ ਕੂੜਾ।
ਕਰਦਾ ਕਰਦਾ ਹੋਰ ਹੋਰ ਤੇ ਬਾਕੀ ਟੈਲਾਂ ਵੀ ਸਾਰੀਆਂ ਹੋ ਗਈਆਂ, ਬਸ ਆਹ ਦੋ ਕੰਧਾਂ ਰਹਿ ਗਈਆਂ। ਇਹ ਦੋ ਕੰਧਾਂ ਕਰਕੇ ਤਾਂ ਆਪਾਂ ਫ੍ਰੀ।
ਦਾਦੀ, ਉਹ ਜਿਹੜੇ ਲਟਕ ਲਟਕਾਏ ਹੋਏ ਆ, ਕਿਸੇ ਡੱਬੇ 'ਚ ਪਾ ਦੋ, ਉੱਥੇ ਟੂਟੀ ਚਲਾਣੀ ਹੈ।
ਆਹੋ, ਉਹ ਵੀ ਅੱਜ ਧੋਤੇ ਸਾਰੇ ਜਿਹੜੇ ਦਰਵਾਜ਼ਿਆਂ ਦੇ ਲੱਗੇ ਸੀਗੇ, ਇਹ ਵੀ ਧੋ ਗਏ ਹੁਣ ਨਵੇਂ।
ਉਹਨਾਂ ਨੂੰ ਨਾ ਉਹਦੇ ਚ ਨੀਲੇ ਜਿਹੇ ਚ ਪਾ ਕੇ ਰੱਖ, ਜਦੋਂ ਆਪਾਂ ਕੱਪੜੇ ਸੁੱਕਣੇ ਪਾਉਣ ਜਾਵਾਂਗੇ ਨਾ
ਕੋਠੇ ਪਾ ਦਿਓ, ਸੁੱਕ ਜਾਣਗੇ ਨਾ ਫੇਰ ਲਾ ਦਿਆਂਗੇ। ਚਲੋ ਬਣੇ ਰਹੀਓ ਬਲੌਗ ਨਾਲ ਜੀ, ਮਿਲਦੇ ਆਂ ਜੀ ਫਿਰ ਤੁਹਾਨੂੰ ਹੁਣ ਫਾਈਨਲ ਕੰਮ ਕਰਕੇ।
ਇਹ ਲਾਵਾਂਗੇ ਸ਼ਾਮ।
ਇੱਧਰ ਟਾਈਮ ਬਾਰਾਂ ਹੀ ਵੱਜ ਚੱਲਿਆ ਜੀ ਤੇ ਸਫਾਈ ਸਫੂਈ ਸਾਰੀ ਕਰਕੇ ਬਰਾਂਡੇ ਦੀ ਹੋ ਗਏ ਆ ਵਿਹਲੇ। ਤੇ ਇੱਧਰ ਰੋਟੀ ਰਾਟੀ ਦਾ ਵੀ ਕੰਮ ਸਾਰਾ ਹੋ ਗਿਆ ਹਨਾ।
ਹੋਰ ਕੀ।
ਤੇ ਲਓ ਜੀ, ਇੱਧਰ ਆ ਵੀ ਧੋ ਕੇ ਰੱਖ ਦਿੱਤੇ ਆ, ਇਹਨਾਂ ਨੂੰ ਵੀ ਮੁੜ ਕੇ ਟੰਗਾਂਗੇ।
ਹੂੰ।
ਤੇ ਚਲੋ ਜੀ, ਇੱਧਰ ਹੁਣ ਤੁਸੀਂ ਚੱਲੇ ਹੋ ਭਾਂਡੇ ਵਾਂਡੇ ਅੰਦਰ ਲੈ ਕੇ। ਤੇ ਚਲੋ ਹੁਣ ਕਰਦੇ ਆ ਜੀ ਮਾਰਨਿੰਗ ਦਾ ਤੇ ਦੁਪਹਿਰ ਦਾ ਦੋਨੋਂ ਰਲ ਕੇ ਇਕੱਠਾ ਨਾਸ਼ਤਾ, ਕਿਉਂਕਿ ਬਾਰਾਂ ਵੱਜ ਗਏ ਆ। ਤੇ ਚਲੋ ਬਣੇ ਰਹੀਓ ਬਲੌਗ ਨਾਲ ਜੀ। ਟੀਵੀ ਲਾਉਂਦੇ ਪਹਿਲਾਂ, ਟੀਵੀ ਗਿਆ ਸਾਡਾ ਲੱਗ। ਤੇ ਹਾਂਜੀ, ਕੀ ਬਣਾਇਆ ਜੀ ਅੱਜ?
ਹੈ ਤੁਹਾਡੇ ਤਾਂ ਰੋਟੀ ਨੂੰ ਬੇਸਣ ਲਾਇਆ ਆ ਤੇ ਅਸੀਂ ਤੇ ਰਾਜਮਾ।
ਓਕੇ, ਚਲੋ ਠੀਕ ਆ ਜੀ।
ਮੈਂ ਤਾਂ ਕੱਲ ਖਾਧੀ ਨੀ।
ਤੇ ਅੱਜ ਰੋਟੀ ਬਾਹਰ?
ਦੇਖਦੇ ਆ ਦੁਪਹਿਰ ਦੀ।
ਪਲਕ ਕਹਿੰਦੀ ਸੀ ਸ਼ਾਮੀ ਰਾ- ਰਾਤ ਦੀ ਰਾਤ ਦੀ ਪਲਕ ਕਹਿੰਦੀ ਸੀ ਨਾ ਵੀ ਬਾਹਰ ਲੈ ਕੇ ਜਾਈਓ ਹੁਣ।
ਦੇਖਦੇ ਆ।
ਤੇ ਅੱਜ ਉਹਨੇ ਵੀ ਕੰਪੀਟੀਸ਼ਨ ਤੋਂ ਆਉਣਾ ਆ, ਦੇਖੋ ਕੀ ਕਰਕੇ ਆਂਦੇ ਆ।
ਚਲੋ ਹਾਂ, ਤੁਸੀਂ ਥੱਲੇ ਵੀ ਨਹੀਂ, ਇਹ ਨਹੀਂ ਆ ਖਿੱਚੋ ਨਾ।
ਚਲੋ ਉਹ ਵੀ ਖਿੱਚਦਾ ਮੈਂ ਇੱਕ ਮਿੰਟ। ਚਲੋ ਬਣੇ ਰਹੀਓ ਬਲੌਗ ਨਾਲ ਜੀ, ਪਹਿਲਾਂ ਵਿਛਾ ਲਈਏ ਸਾਰਾ ਸਹੀ ਤਰ੍ਹਾਂ ਕਰਕੇ ਤੇ ਫਿਰ ਮਿਲਦੇ ਆ ਜੀ ਰੋਟੀ ਰਾਟੀ ਖਾ ਕੇ।
ਇੱਧਰ ਟਾਈਮ ਇੱਕ ਵੱਜ ਗਿਆ ਤੇ ਆਪਾਂ ਆਏ ਸੀ ਉੱਪਰ। ਹਾਂਜੀ। ਹਾਂ।
ਪਤਾ ਆਪਣਾ ਇੱਕ ਕੰਮ ਰਹਿ ਗਿਆ ਆ ਜ਼ਰੂਰੀ।
ਹੂੰ।
ਆਪਾਂ ਨਾ ਐਤਕੀ ਟੈਂਕੀਆਂ ਵੀ ਸਾਫ਼ ਕਰਨੀਆਂ ਆ, ਆਪ ਨਹੀਂ ਕਰਾਉਣੀਆਂ।
ਹੂੰ।
ਇੱਥੇ ਬੰਦੇ ਆ ਕੋਈ ਟੈਂਕੀਆਂ ਟੂੰਕੀਆਂ ਸਾਫ਼ ਕਰਦੇ ਆ। ਖੁਸ਼ੀ ਤੋਂ ਲਵਾਂਗੀ ਨੰਬਰ, ਉਹਨੂੰ ਕਹੂੰਗੀ ਵੀ ਇਹ ਨੰਬਰ ਇਹਨਾਂ ਨੂੰ ਦਵਾਂਗੇ, ਵੀ ਕਵਾਂਗੇ ਤੁਸੀਂ ਫੋਨ ਕਰਕੇ ਹੈ ਨਾ, ਮਤਲਬ ਉਹ ਉਹਨਾਂ ਨੂੰ ਸੱਦਦੇ ਆ।
ਹੂੰ।
ਵੈਸੇ ਹੀ ਆ, ਘੱਟੋ ਘੱਟ ਟੈਂਕੀਆਂ ਤਾਂ ਸਾਫ਼ ਹੋ ਜੂਗੀਆਂ। ਦੋ ਟੈਂਕੀਆਂ ਆ ਸਾਡੇ ਤੇ ਟੈਂਕੀਆਂ ਉਹਨਾਂ ਤੋਂ ਸਾਫ਼ ਕਰਵਾ ਲੈਣੀਆਂ ਆ।
ਹੂੰ।
ਹੋਰ ਕੀ।
ਹੋਰ।
ਆਪ ਕਿੱਥੇ ਜੱਬ ਪਾਉਂਦੇ ਫਿਰਨਾ ਆ। ਮੈਂ ਕਿਹਾ ਥੱਲੇ ਨਾ ਡਿੱਗ ਪਵੇ ਹਨਾ।
ਹਾਂ।
ਦੇਖੀ
<laughs> ਕਿੰਨੀਆਂ ਸੋਹਣੀਆਂ ਹੋ ਗਈਆਂ।
ਹੈਂ, ਧੋਤੀਆਂ ਮੰਮੀ ਨੇ ਸਰਫ ਪਾ ਕੇ ਗਰਮ ਪਾਣੀ ਦੇ ਵਿੱਚ।
ਕਿੰਨੀਆਂ ਸੋਹਣੀਆਂ ਹੋ ਗਈਆਂ।
ਬੜੀ ਸੋਹਣੀ ਨਾ ਏਦਾਂ ਲੱਗਦਾ ਨਾ ਕਹਿੰਦੇ ਇਹ ਵੀ ਹੈਗਾ ਜਾਣ ਹਨਾ।
ਠੀਕ। ਹਾਂ। ਚਲੋ ਪਾ ਲਈਏ ਫੇਰ ਕੱਪੜੇ ਕੁੱਪੜੇ ਹਨਾ।
ਹੋਰ ਕੀ। ਆ ਲਈਏ ਕੱਪੜੇ ਕੁਪੜੇ ਸੁੱਕਣੇ, ਧੁੱਪ ਕਿੰਨੀ ਆ। ਅੱਜ ਬਣਾਉਣਾ ਕੁਛ ਨਹੀਂ।
ਠੀਕ ਆ।
ਅੱਜ ਇੱਕ ਤਾਂ ਸਾਗ ਵੀ ਪਿਆ ਆ, ਸਬਜ਼ੀ ਪਈ ਆ। ਮੇਰਾ ਦਿਲ ਕਰਦਾ, ਪੱਲੂ ਕਹਿ ਕੇ ਗਈ ਸੀ, ਕਹਿੰਦੀ ਫੋਨ ਆਇਆ ਸੀਗਾ ਹੁਣੇ ਪੱਲੂ ਦਾ, ਕਹਿੰਦੀ ਸਾਡੀ ਪਰਫਾਰਮੈਂਸ ਹੋ ਗਈ ਆ, ਅਸੀਂ ਜਦੋਂ ਬੱਸ 'ਚ ਬੈਠਾਂਗੇ ਨਾ ਫੇਰ ਤੁਹਾਨੂੰ ਅਸੀਂ ਕਾਲ ਕਰਾਂਗੇ, ਵੀ ਦੇਖਦੇ ਵੀ ਕਿਹੜੇ ਟਾਈਮ ਤੁਸੀਂ ਲੈਣ ਆਇਓ ਫਿਰ।
ਹੂੰ। ਹੂੰ। ਹੂੰ।
ਫਿਰ ਮੈਂ ਕਿਹਾ ਦੱਸ ਦੇ, ਕੋਈ ਗੱਲ ਨਹੀਂ, ਫਿਰ ਮੈਂ ਉਹਦੇ ਲਈ ਮਕਰੋਨੀ ਬਣਾ ਦੂੰਗੀ, ਜਿਹਨੇ ਖਾਣੀ ਹੋਊਗੀ ਸਾਰੇ ਜਾਣੇ ਖਾ ਲੂਗੇ ਮਕਰੋਨੀ।
ਠੀਕ ਹੈ। ਹੂੰ।
ਠੀਕ ਆ, ਤੇ ਆਪਾਂ ਸ਼ਾਮ ਨੂੰ ਸ਼ਾਮ ਨੂੰ ਦੇਖਦੇ ਆ ਕਿਤੇ ਬਾਹਰ ਜਾਵਾਂਗੇ ਰੋਟੀ ਖਾਣ।
ਹਾਂ।
ਹਨਾ, ਮੈਂ ਕਿਹਾ ਸੀਗਾ, ਮੈਂ ਕਿਹਾ ਸਾਨੂੰ ਕਿਤੇ ਬਾਹਰ ਲੈ ਜਾਓ ਰੋਟੀ ਖਾਣ।
ਹੋਰ
ਕਹਿੰਦੇ ਚਲੋ ਸ਼ਾਮੀ ਚੱਲਦੇ ਆ ਬਾਹਰ ਕਿਤੇ ਰੋਟੀ ਖਾਣ।
ਹਾਂ। ਹੋਰ ਚਲੋ।
ਚਲੋ ਜੀ, ਬਣੇ ਰਹੀਏ ਸਾਡੇ ਬਲੌਗ ਨਾਲ, ਕਰ ਲਈਏ ਕੰਮ ਫਿਰ ਤੇ ਮਿਲਦੇ ਆ ਜੀ ਤੁਹਾਡੇ ਨੂੰ ਤੁਹਾਨੂੰ ਦੁਬਾਰਾ।
ਹੂੰ।
ਲਓ ਜੀ, ਟਾਈਮ ਇੱਧਰ ਚਾਰ ਵੱਜ ਗਏ ਆ ਤੇ ਪਲਕ ਸਾਡੀ ਆਈ ਨਹੀਂ ਹੈਗੀ। ਅਸੀਂ ਗਏ ਸੀਗੇ ਬਾਜ਼ਾਰ ਤੇ ਦੁੱਧ ਲੈ ਆਏ ਆ, ਗਰਮ ਕਰਨੇ ਨੂੰ ਰੱਖਿਆ ਹੋਇਆ ਆ। ਠੀਕ ਆ ਜੀ, ਦੇਖੋ ਜੀ, ਤੇ ਇੱਧਰ ਕੱਪੜੇ ਲਿਆਂਦੇ ਆ ਕੋਠੇ ਤੋਂ ਤੇ ਹੁਣ ਮਾਰ ਲਈਏ ਕੱਪੜਿਆਂ ਦੀਆਂ ਤਹਿਾਂ। ਅੱਜ ਰੋਟੀ ਰੋਟੀ ਕਿਸੇ ਨੇ ਦੁਪਹਿਰੇ ਖਾਧੀ ਨਹੀਂ। ਪਲਕ ਦਾ ਫੋਨ ਆਇਆ ਕਿ ਮੈਂ ਆਉਣ ਲੱਗੀ ਆ ਤੇ ਮੈਨੂੰ ਮੈਗੀ ਬਣਾ ਕੇ ਰੱਖਿਓ ਮੇਰੇ ਲਈ, ਭੁੱਖ ਬਹੁਤ ਲੱਗੀ ਆ। ਠੀਕ ਆ, ਤੇ ਮੰਮੀ ਲੱਗੇ ਆ ਇੱਧਰ ਸੇਕ ਕੱਟਣ। ਸੇਕ ਕੱਟਣ ਲੱਗੇ ਆ?
ਹਾਂਜੀ।
ਚਲੋ ਜੀ, ਸੇਕ ਖਾਂਦੇ, ਰੋਟੀ ਰੋਟੀ ਤਾਂ ਖਾਣੀ ਨੀ, ਰੋਟੀ ਤਾਂ ਸਵੇਰ ਦੀ ਖਾ ਲਈ ਜਿਹੜੀ ਖਾਣੀ ਸੀ। ਇਹ ਗਏ ਆ ਬਾਜ਼ਾਰ, ਕਹਿੰਦੇ ਮੈਂ ਮੈਗੀ ਲਿਆ ਕੇ। ਪਲਕ ਨੇ ਸਾਢੇ ਚਾਰ ਵਜੇ ਕਹਿੰਦੀ ਮੈਨੂੰ ਲੈਣ ਆ ਜਾਈਓ, ਬੱਸਾਂ ਬੱਸਾਂ ਆ ਜਾਣੀਆਂ ਆ ਉੱਥੋਂ ਹੁਸ਼ਿਆਰਪੁਰ ਤੋਂ। ਚਲੋ ਜੀ, ਬਣੇ ਰਹੀਓ ਸਾਡੇ ਬਲੌਗ ਨਾਲ, ਫਿਰ ਮਿਲਦੇ ਆ ਜੀ ਤੁਹਾਨੂੰ। ਹਾਂਜੀ, ਆ ਗਏ ਹੋ?
ਓਏ ਮਿਲਿਆ ਫਸਟ ਪ੍ਰਾਈਜ਼, ਨਾਲ ਟਰੋਫੀ ਮਿਲੀ ਆ।
ਲਓ ਜੀ, ਮੈਡਲ ਮਿਲਿਆ ਮਿਲਿਆ ਇਹਨਾਂ ਨੂੰ FIRST PRIZE. ਆ ਟਰੋਫੀ ਵੀ ਮਿਲੀ ਸਕੂਲ ਵਾਲਿਆਂ ਨੂੰ। ਆ ਹੈਲੋ, ਕੰਗ੍ਰੈਚੁਲੇਸ਼ਨਸ ਹੈ ਬੱਲੂ, ਕੰਗ੍ਰੈਚੁਲੇਸ਼ਨਸ ਹੈ।
ਬਹੁਤ ਖੁਸ਼ੀ ਹੋਈ ਕਹਿੰਦੀ ਉਹਨੂੰ
ਬਹੁਤ ਬਹੁਤ ਖੁਸ਼ੀ ਹੋਈ। ਲਓ ਜੀ,
ਮਿਲਣਾ। ਹਾਂਜੀ, ਲਾ ਜੀ, ਤੈਨੂੰ ਤਾਂ ਕਹੀਦਾ ਡਾਂਸ ਸਿੱਖ ਲਾ, ਤੂੰ ਮੰਨਦੀ ਹੈ ਨਹੀਂ ਉਦਾਂ। ਡਾਂਸ ਤਾਂ ਬਹੁਤ ਸੋਹਣਾ ਕਰਦੀ ਆ। ਚਲੋ ਜੀ, ਲਓ ਜੀ, ਅੱਜ ਸਵੇਰ ਦੀ ਭੁੱਖੀ ਆ, ਚੌਲ ਦੇ ਤੇ ਖਰਾਬ ਹੋ ਗਏ ਉੱਥੇ,
ਲਓ ਜੀ,
ਥੋੜੀ ਸਮੈਲ
ਸਮੈਲ ਮਾਰ ਗਏ।
ਦੇਰ ਤੱਕ ਪਏ ਰਹੇ ਨਾ ਫਿਰ।
ਹਾਂ, ਤੇ ਕੰਟੀਨ 'ਚ ਕੋਈ ਪਸੰਦ ਨਹੀਂ ਆਇਆ ਚੀਜ਼ ਇਹਨਾਂ ਨੂੰ।
ਤੇ ਕੰਟੀਨ ਉਹਨਾਂ ਦੀ ਵਧੀਆ ਨਹੀਂ ਸੀਗੀ ਤੇ ਅਹ, ਜਿਹੜੀ ਰਿਫਰੈਸ਼ਮੈਂਟ ਦਿੱਤੀ ਉਹ ਵੀ ਨਹੀਂ ਵਧੀਆ ਸੀ।
ਹਾਂ, ਨਹੀਂ ਫਿਰ ਯੂਨੀਫਾਰਮ ਵਾਪਸ ਨਹੀਂ ਕੀਤੀ?
ਨਹੀਂ, ਉਹ ਅੱਜ ਜਦੋਂ ਅਸੀਂ ਫਸਟ ਆ ਗਏ ਨਾ, ਸਾਨੂੰ ਫਿਰ ਫੋਟੋਆਂ ਵਗੈਰਾ ਖਿੱਚਣੀਆਂ ਸੀ ਤਾਂ ਕਰਕੇ।
ਉਹ ਕਹਿੰਦੇ ਵੀ ਤੁਸੀਂ, ਉਹਨਾਂ ਨੇ ਫਿਰ ਕਹਿੰਦੇ ਤੁਸੀਂ ਪਾ ਕੇ ਰੱਖੋ, ਤੁਹਾਡੇ ਫੋਟੋਆਂ ਵਗੈਰਾ ਹੋਣੀਆਂ ਆ। ਹੁਣ ਇਹਨਾਂ ਨੇ ਕਰਨਾ ਛੱਬੀ ਜਨਵਰੀ ਦੇ
ਨਹੀਂ ਨਹੀਂ, ਉਨੱਤੀ ਸ਼ਾਇਦ ਸਟੇਡੀਅਮ 'ਚ ਹੋਊਗਾ।
ਦਾਦੀ ਨੂੰ ਮਿਲਣਾ ਹੈ।
ਹੁਣ ਸਟੇਡੀਅਮ ਸਟੇਡੀਅਮ ਤੇ ਡਾਂਸ ਹੋਣਾ ਇਹਨਾਂ ਦਾ ਡਾਂਸ, ਉੱਥੇ ਇਹਨਾਂ ਨੂੰ ਕਰਨ ਦਾ ਮੌਕਾ ਮਿਲਣਾ ਆ।
ਸ਼ਾਇਦ ਹੋਊਗਾ।
ਅੱਛਾ, ਚਲੋ ਜੀ,
ਆਹਾ, ਤੇ ਲਓ ਜੀ, ਹੁਣ ਇੱਧਰ ਬਣ ਰਹੀ ਪਈ ਹੈ ਜੀ ਮੈਗੀ ਆਪਣੀ
ਇਹ ਹੀ ਹੈ।
ਅਮਾ ਕਿੰਨੀ ਘੈਂਟ
ਦੀ। ਤੇ ਲਓ ਜੀ, ਹੁਣ ਖਾਏਗੀ ਮੈਗੀ।
ਹਰਮਨ ਵੀ ਖਾਣੀ ਹੈ।
ਤੇ ਚਲੋ ਬਣੇ ਰਹੀਓ ਬਲੌਗ ਨਾਲ, ਹੁਣ ਸ਼ਾਮੀ ਚੱਲਾਂਗੇ
ਕਿਹੜੀ ਮੇਰੀ ਕਿਹੜੀ ਮੈਂ ਖਾਈ ਵੀ
ਬਾਹਰ।
ਰੋਟੀ ਪਾਣੀ ਖਾਣ ਬਾਹਰ।
ਹੋਰ
ਯੇ ਮੈਂ ਤੇ ਤੇਰੇ ਪਤਾ ਨਹੀਂ ਦੱਸਦਾ ਕੀ ਮੰਮਾ ਨੇ
ਓਕੇ, ਹੁਣ ਮਿਲੇਗੀ ਟ੍ਰੀਟ ਮਿਲੇਗੀ ਹੁਣ ਹੈ। ਤੇ ਚਲੋ ਬਣੇ ਰਹੀਓ ਬਲੌਗ ਨਾਲ ਜੀ।
ਸੰਭਾਲ ਕੇ ਰੱਖੀ ਮੈਡਲ।
ਹੁਣ ਮੈਡਲ ਸੰਭਾਲ ਕੇ ਰੱਖਣਾ ਏ।
ਹਲੇ ਸਰਟੀਫਿਕੇਟ ਮਿਲਨੇ ਸਕੂਲ ਚ ਤੇਈ ਨੂੰ ਮਿਲੋਗੇ।
ਹਾਂ, ਸੰਭਾਲ ਕੇ। ਹਾਂ ਹਾਂ, ਅੱਗੇ ਵੀ ਮਿਲੇ ਆ ਨਾ।
ਆਹੋ, ਤੇਈ ਨੂੰ ਸਰ ਨੇ ਪਾਰਟੀ ਵੀ ਦੇਣੀ ਇਹਨਾਂ ਨੂੰ।
ਪਾਰਟੀ ਨੂੰ ਵੀ ਮਿਲੀ ਸਾਨੂੰ ਪਾਰਟੀ ਦੇਣੀ ਸਾਨੂੰ ਤੇਈ ਨੂੰ।
ਅੱਛਾ,
ਆਹ ਦੇਖੋ,
ਕਰਾਂ ਲੱਗਾ ਆ ਅੱਗੇ ਵੀ
ਚਲੋ
ਔਰ ਪੇਂਟ ਕਰਾਇਆ
ਸਰਟੀਫਿਕੇਟ ਮਿਲੇ ਸਾਰੇ।
ਬਣੇ ਰਹੀਓ ਬਲੌਗ ਨਾਲ ਜੀ ਸਾਡੇ।
ਅੱਛਾ, ਆਹ ਲਾਇਆ
ਔਰ ਪਤਾ ਕੀ
ਇੱਧਰ ਟਾਈਮ ਹੋ ਗਿਆ ਰਾਤ ਦੇ ਨੌ ਵੱਜ ਗਿਆ।
ਤੇ ਹੁਣ ਚੱਲੇ ਆਪਾਂ ਰੋਟੀ ਖਾਣ।
ਤੇ
ਅੱਜ ਪਲਕ ਦੀ ਫਸਟ ਪ੍ਰਾਈਜ਼ ਲੈ ਗਏ ਇਸ ਖੁਸ਼ੀ ਦੇ ਵਿੱਚ ਇਹਨਾਂ ਨੂੰ ਬਾਹਰ ਰੋਟੀ ਖਵਾ ਕੇ ਲਿਆਉਣੀ ਆ।
ਕੰਪੀਟ
ਤੇ ਆਪਾਂ ਸਾਰਿਆਂ ਨੇ ਜਾਣਾ, ਹਰਮਨ ਨੇ ਨਹੀਂ ਜਾਣਾ ਹੈਗਾ ਕਿਉਂਕਿ ਹਰਮਨ ਨੂੰ ਥੋੜਾ ਜਿਹਾ ਕੰਮ ਆ, ਉਹ ਆਪਣੇ ਦੋਸਤ ਨਾਲ ਗਿਆ ਕਿਤੇ
ਠੀਕ ਹੈ। ਓਕੇ।
ਆਹੋ।
ਤੇ ਉਹ ਕੋਈ ਵੀਡੀਓ ਵੀਡੀਓ ਦਾ ਹੈਗਾ ਚੱਕਰ ਅਜੇ, ਤੇ ਮੈਂ ਕਿਹਾ ਵੀ ਤੂੰ ਰਹਿਣ ਦੇ, ਅਸੀਂ ਜਾ ਜਾਂਦੇ ਆ।
ਠੀਕ ਹੈ, ਓਕੇ। ਤੇ ਇੱਧਰ ਸਾਰੇ ਰੈਡੀ ਆ, ਦਾਦੀ ਵੀ
ਤੇ ਚਲੋ ਜਾਣਾ ਕਿੱਥੇ ਹੈ ਜੀ? ਸਲਾਹ ਹੋਈ ਵਿੱਚ ਹੈ ਰੋਇਲ ਢਾਬੀ।
ਤੇ ਮਾਸੀ ਵੀ ਰੈਡੀ ਆ।
ਚਲੋ ਜੀ, ਮਿਲਦੇ ਆ ਰੋਇਲ ਢਾਬੇ ਪਹੁੰਚ ਗਏ ਹੁਣ ਆਪਾਂ।
ਚਲੋ ਜੀ।
ਆਜੋ, ਮੈਂ ਗੱਡੀ ਸਟਾਰਟ ਕਰਨ ਲੱਗਾ।
ਇੱਧਰ ਦੇਖੋ ਆਪਣਾ ਘਰ ਕਿੰਨਾ ਸੋਹਣਾ ਲੱਗਦਾ ਪਿਆ ਆ, ਹਨਾ?
ਹਾਂ,
ਹਲੇ ਕਿਸੇ ਨੇ ਲੜੀਆਂ ਨਹੀਂ ਲੱਗੀਆਂ ਹੋਈਆਂ। ਨਹੀਂ ਲੱਗ ਗਈਆਂ ਆ ਉੱਧਰ। ਇੱਧਰ ਕੈਂਡੀ ਮੇਰੇ ਨਾਲ ਗੁੱਸੇ ਹੋਈ ਹੋਈ ਆ ਅੱਜ।
ਆ ਜਾ ਆ ਜਾ, ਕੋਈ ਗੱਲ ਨੀ।
ਕੋਈ ਗੱਲ ਨਹੀਂ, ਆ ਕੇ ਮਨਾਉਣੀ ਆ ਇਹਨੂੰ।
ਚਲੋ।
ਇੱਧਰੋਂ ਵੀ ਘਰ ਦੀ ਲੁੱਕ ਦੇਖੋ ਗਾਇਸ, ਕਿੰਨਾ ਸੋਹਣਾ ਲੱਗਦਾ ਪਿਆ।
ਇਹ ਮੇਰੇ ਨਾਲ ਬੈਠੀ।
ਓਕੇ, ਚਲੋ ਜੀ, ਬਹਿਈਏ ਗੱਡੀ 'ਚ, ਫੇਰ ਮਿਲਦੇ ਆ। ਇੱਧਰ ਆਪਾਂ ਪਹੁੰਚ ਗਏ ਆ ਰਾਇਲ ਪੰਜਾਬੀ ਢਾਬਾ। ਹਾਂਜੀ, ਤੁਸੀਂ ਸਨੈਪਸ ਨੂੰ ਪਾਣੀ ਦਾ ਪਾ ਸਕਦੇ ਹੋ।
ਰੋਲ ਪੰਜਾਬੀ। ਨਹੀਂ, ਮੈਂ ਸਨੈਪਚੈਟ ਮੈਂ ਸਨੈਪਚੈਟ ਚਲਾਉਂਦੀ ਨਹੀਂ।
ਚਲੋ ਬਈ
ਠੀਕ ਆ, ਇੱਧਰ ਸਨੈਪਾਂ ਪੈ ਰਹੀਆਂ ਤੇ ਇੱਧਰ ਮੈਂ ਖਿੱਚ ਕੇ ਰੱਖ ਲਈ ਆ, ਬਾਅਦ ਚ ਪਾਉਂਦੇ ਆ। ਤੇ ਚਲੋ ਅੰਦਰ ਜਾ ਕੇ ਮਿਲਦੇ ਆ।
ਇੱਧਰ ਆ ਗਈ ਹੈ ਰੋਟੀ ਸਾਡੀ ਹੁਣ।
ਪਾਪਾ ਵੀ ਲੱਗੇ ਸਨੈਪ
ਸਨੈਪ ਨਹੀਂ ਬੋਲਣ ਲੱਗਾ। ਦਾਲ ਮੱਖਣੀ, ਪਨੀਰ ਦੋ ਪਿਆਜ਼ਾ ਤੇ ਮਿਕਸ ਵੈਜ, ਤਿੰਨ
ਪਾਪਾ ਲੱਗੇ ਵਲੌਗ ਬਣਾਉਣ।
ਭੁੱਖ ਬਹੁਤ ਲੱਗੀ ਹੈ, ਛੇ ਛੇਤੀ
ਸਬਜ਼ੀਆਂ ਮੰਗਾਈਆਂ ਆਪਾਂ। ਭੁੱਖ ਤਾਂ ਬਹੁਤ ਲੱਗੀ ਹੋਈ ਆ ਤੇ ਚਲੋ ਫਟਾਫਟ ਸਾਰੇ ਜਣੇ ਖਾਓ, ਕਿਉਂਕਿ ਆਪਾਂ ਆਪਾਂ ਖਾਧੀ ਨਹੀਂ ਨਾ ਰੋਟੀ ਸਵੇਰ ਦੀ ਤਾਂ ਖਾਧੀ ਹੋਈ ਆ, ਮੁੜ ਕੇ ਦੁਪਹਿਰੇ ਕੁਝ ਖਾਧਾ ਹੀ ਨਹੀਂ ਆਪਾਂ।
ਭੁੱਖ ਬਹੁਤ ਲੱਗੀ। ਸਵੇਰ ਦੀ ਰੋਟੀ ਖਾਧੀ ਹੋਈ ਹੈ।
ਲਓ ਜੀ, ਇੱਧਰ ਪੈ ਰਹੀਆਂ ਪਹਿਲਾਂ ਸਨੈਪਾਂ। ਸਨੈਪਾਂ ਤੋਂ ਪਹਿਲਾਂ ਇਹਨਾਂ ਨੇ ਕਰੀਮ ਕਰੀਮ ਸਾਰੀ ਤੈਨੂੰ ਹੀ ਪਾ ਦੇਣੀ ਅਸੀਂ, ਟੈਨਸ਼ਨ ਨਾ ਲੈ
ਕਰੀਮ ਕਰੀਮ ਜਿਹੀ ਦਿਓ।
ਮੈਂ ਪਾਉਣੀ ਆ।
ਲੈ। ਚਲੋ ਜੀ, ਬਣੇ ਰਹੀਓ ਬਲੌਗ ਨਾਲ ਜੀ, ਮਿਲਦੇ ਆ ਜੀ ਨਾਸ਼ਤਾ ਕਰਕੇ ਰਾਤ ਦਾ ਹੁਣ।
ਮੰਮੀ ਮੰਮੀ ਤੁਸੀਂ ਖਾਣੀ ਨਹੀਂ? ਮੈਂ
ਲਓ ਜੀ, ਇੱਧਰ ਰੋਟੀ ਪਾਣੀ ਖਾ ਹਟੇ ਆ। ਹਾਂਜੀ, ਕੀ ਪੁੱਛਦੀ ਆ?
ਠੀਕ ਹੈ ਜੀ, ਪੜ੍ਹਦਾ ਥੋੜੀ ਮੈਂ।
ਇਹ ਨਹੀਂ ਆਪਾਂ ਧੋਣੇ ਹੈਗੇ। ਅੱਛਾ, ਤੇ ਲਓ ਜੀ, ਰੋਟੀ ਪਾਣੀ ਖਾ ਲਈ ਆ ਜੀ। ਗੁੜ ਬਹੁਤ ਸਵਾਦ ਸੀ ਇਹਨਾਂ ਦਾ ਹੈ।
ਮਾਸੀ ਕਹਿੰਦੇ ਅੱਜ ਅੱਜ ਤੇਰੀ ਛੁੱਟੀ ਹੈ।
ਅੱਛਾ, ਉਹ ਸਬਜ਼ੀ ਚੱਕ ਲਿਓ ਪੈਕ ਕੀਤੀ ਹੋਈ। ਫੋਨ ਵੀ ਚੱਕਣਾ ਆਪਣਾ ਮਨਪ੍ਰੀਤ, ਤੂੰ ਚੱਕਣਾ ਆ, ਮੈਨੂੰ ਯਾਦ ਆ।
ਏ ਮੇਰਾ ਫੋਨ।
ਲਓ ਜੀ, ਆਪਾਂ ਖਾ ਪੀ ਕੇ ਚੱਲੇ ਆ ਜੀ ਹੁਣ। ਚਲੋ ਠੀਕ ਹੈ, ਘਰ ਪਹੁੰਚ ਕੇ ਮਿਲਦੇ ਆ ਜੀ ਹੁਣ।
ਲੋ ਜੀ, ਇੱਧਰ ਆਪਾਂ ਦਸ ਵੱਜ ਗਿਆ ਤੇ ਡਿਨਰ ਡਿਨਰ ਕਰਕੇ ਹੋ ਗਏ ਸੀ ਫ੍ਰੀ।
ਤੁਹਾਨੂੰ ਹੁਣ ਖਵਾ ਕੇ ਲੈਣੇ ice cream.
Ice cream dinner ਡੁਨਰ dinner ਡੁਨਰ।
ਡਿੰਨਰ ਡੁੰਨਰ ਡਿੰਨਰ ਡੁੰਨਰ
ਆਪ ਕਿੱਥੇ ਆ ਗਏ?
ਇਹ ਹੁਣ ਤੁਹਾਨੂੰ ਆਈਸਕ੍ਰੀਮ ਖਵਾਣੀ ਆ ਨਾ।
ਅਰੇ ਨਵੀਂ ਗਲੀ ਹੈ ਇੱਧਰ ਤੇ ਮੈਂ ਕਦੀ ਨਹੀਂ ਆਈ।
ਇਹ ਫਰਨੀਚਰ ਬਾਜ਼ਾਰ ਆ ਗਿਆ।
ਫਰਨੀਚਰ ਬਾਜ਼ਾਰ
अच्छा, ये मैंने बाजार कभी नहीं देखा।
ਜਾਣਗੇ ਤੁਹਾਨੂੰ।
अंकल जी, जरा साइड हट जाएं आप।
ਕੋਈ ਗੱਲ ਨੀ, ਕੋਈ ਗੱਲ ਨੀ, ਕੋਈ ਗੱਲ
ਕੋਈ ਗੱਲ ਨਹੀਂ, ਆਰਾਮ ਨਾਲ, ਆਰਾਮ ਨਾਲ। ਬਜ਼ੁਰਗ ਬੰਦਾ ਆਪਣੇ ਆਪ ਹੌਲੀ ਹੌਲੀ ਜਾ ਕੇ
कोई बात नहीं अंकल जी।
ਹਾਂ, ਵਿਚਾਰਾ ਸਿਆਣਾ ਹੈਗਾ।
ਵੜ ਜਾਣਾ।
अंकल जी, हम वेट कर लेंगे, आप आराम से चले जाएं।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਏਦਾਂ ਹੀ ਆ, ਨਹੀਂ ਪਤਾ ਲੱਗਦਾ ਬਜ਼ੁਰਗ ਬੰਦੇ ਨੂੰ। ਕੋਈ ਬਾਤ ਨਹੀਂ। ਅੱਛਾ, ਇੱਥੇ ਆ ਨਾ ਗੱਡੀ ਚੱਲ ਜੂ ਗਲੀ 'ਚ
ਯਾਰ ਮਾਸੀ, ਸੱਚੀ ਇੱਧਰਲੀ ਸਾਈਡ ਮੈਂ ਪਹਿਲੀ ਵਾਰੀ ਆਈ ਹਾਂ।
ਨਹੀਂ ਨਹੀਂ,
ਹੈ।
ਇੱਧਰਲੀ ਸਾਈਡ ਪਹਿਲੀ ਵਾਰੀ ਆਈ ਹਾਂ।
ਪਾਣੀ ਖੜਾ ਆ ਹੈਗਾ
ਦੇਖਦੇ ਆ,
ਮਾੜਾ ਜਿਹਾ ਹੈ।
ਥੋੜਾ ਥੋੜਾ ਆ।
ਮਾੜਾ ਮੋਟਾ ਹੀ ਹੋਣਾ।
ਚਲੋ।
ਤੇ
ਚਲੋ ਜੀ, ਆਜੋ ਹੁਣ ਤੁਹਾਨੂੰ।
ਸਾਰਿਆਂ ਨੇ ਜਾਣਾ ਆ?
ਆਹੋ, ਆਈਸਕ੍ਰੀਮ ਖਵਾ ਕੇ ਲੈਂਦੇ ਆ।
ਅੱਛਾ, ਠੀਕ ਆ, ਠੀਕ ਆ, ਠੀਕ ਆ, ਠੀਕ ਆ, ਓਕੇ।
ਹਾਂ, ਉੱਚਾ ਨਹੀਂ ਕੀ ਆ।
ਲਓ ਜੀ ਇੱਧਰ
ਆਰੇ ਇੱਥੇ ਉੱਧਰ ਟੋਏ 'ਚ ਵੜ ਗਏ ਅਸੀਂ। ਪਤਾ ਗੱਲ ਕੀ ਆ, ਇੱਥੇ ਗਟਰ ਜਾਂ ਤਾਂ ਗਟਰਾਂ ਦਾ ਇਹਦਾ ਚੈਂਬਰ ਦਾ ਪਾਣੀ ਆਉਂਦਾ ਆ ਹਨਾ।
ਨਹੀਂ ਨਹੀਂ, ਬਾਰਿਸ਼ ਦਾ।
ਨਹੀਂ, ਗਟਰ ਦਾ ਨਹੀਂ ਹੈਗਾ, ਸਮੈਲ ਹੀ ਆਉਂਦੀ ਹੈ, ਬਾਰਿਸ਼ ਦਾ ਪਾਣੀ ਇਕੱਠਾ ਹੋ ਜਾਂਦਾ ਨਾ ਚਾ।
ਆਓ ਉਹ ਉੱਥੇ ਆ।
ਲਓ ਜੀ, ਇੱਧਰ ਆ ਗਏ ਆਪਾਂ।
ਅੱਗੇ ਕਿ ਪਿੱਛੇ? ਪਿੱਛੇ ਕਿ ਅੱਗੇ? ਓਕੇ ਓਕੇ, ਠੀਕ ਹੈ ਜੀ।
ਸਾਨੂੰ ਤਾਂ ਬਹੁਤ ਤੰਗੀ ਹੁੰਦੀ ਆ।
ਹੋਰ ਜੀ? ਲਓ ਜੀ, ਇੱਧਰ ਅਸੀਂ ਆਏ ਸੀ ਆਈਸਕ੍ਰੀਮ ਖਾਣ। ਇਹ ਹੈਗਾ ਜੀ ਫਲੋਰਾ ਜੰਕਸ਼ਨ ਫਰਨੀਚਰ ਬਾਜ਼ਾਰ 'ਚ, ਤੇ ਪਹਿਲਾਂ ਸਾਨੂੰ ਵੀ ਨਹੀਂ ਸੀ ਪਤਾ ਇਹਦਾ, ਤੇ ਸਾਨੂੰ ਇੱਕ ਦਿਨ ਬੰਦਾ ਕੋਈ ਲੈ ਗਿਆ ਤੇ ਬਹੁਤ ਵਧੀਆ ਕੁਲਫੀ ਕਲਫੀ ਐਨ ਫਸਟ ਕਲਾਸ, ਜੇ ਖਾਣੀ ਹੋਵੇ ਤੇ ਬੈਠਣ ਲਈ ਵੀ ਬਹੁਤ ਵਧੀਆ ਜਗ੍ਹਾ ਆ। ਹੂੰ ਚਲੋ ਖਾਓ। ਬਿਲਕੁਲ ਜੀ। ਦੇਖੋ ਜੀ, ਕੁਲਫੀਆਂ ਖਾ ਕੇ ਤੇ ਇੱਕ ਹੋਰ ਲੱਗੇ ਖਾਣ। ਉਹਨੂੰ ਸਵਾਦ ਬੜੀ ਲੱਗੀ ਨਾ ਪੱਲੂ, ਸਵਾਦ ਲੱਗੀ ਨਾ? ਚਲੋ ਖਾਓ ਦੇ ਦੀ ਤੇ ਚਲੋ ਆਹ ਚਲੋ ਹੁਣ ਘਰ ਪਹੁੰਚ ਕੇ ਮਿਲਦੇ ਹਾਂ ਜੀ। ਬਣੇ ਰਹੀਓ ਸਾਡੇ ਬਲੌਗ ਦੇ ਨਾਲ।
ਆਇਓ।
ਦੇਖੋ ਜੀ, ਇਹ ਸਾਰਾ ਇੱਥੇ ਅਮੂਲ ਦਾ ਹੀ ਮਿਲਦਾ ਜੀ, ਅਮੂਲ ਦਾ ਹੀ ਸਾਰਾ।
ਦੇਖੋ ਜੀ, ਬਹੁਤ ਵਧੀਆ ਵੈਰਾਈਟੀ, ਬਹੁਤ ਸਾਰਾ ਕੁਝ ਮਿਲਦਾ ਆ ਇੱਥੇ, ਆ ਸਕਦੇ ਜਦੋਂ ਮਰਜ਼ੀ।
ਚਲੋ ਹੁਣ ਹਾਂ ਹਾਂ, ਚਲੋ ਚਲੀਏ ਹੁਣ ਘਰ ਨੂੰ। ਪਹੁੰਚ ਗਏ ਆ ਜੀ ਘਰੇ ਤੇ ਸਾਰੇ ਜਣੇ ਤੁਰ ਪਿਆ ਘਰ ਵੱਲ ਨੂੰ। ਦੇਖੋ ਇੱਧਰ ਦਰਵਾਜ਼ੇ ਦਰਵਾਜ਼ੇ ਬੰਦ ਨਹੀਂ ਕਰਕੇ ਗਏ, ਖੁੱਲੀ ਛੱਡ ਕੇ ਚਲ ਜਾਂਦੇ ਆ ਗੱਡੀ। ਹਾਂ ਹਾਂ, ਆਹੋ ਦੇਖ ਲੈਂਦੇ, ਕੋਈ ਨਹੀਂ। ਲਓ ਜੀ, ਆ ਸਾਡਾ ਘਰ ਜੀ, ਲੜੀਆਂ ਲਾਈਆਂ ਦੇਖੋ ਕਿੰਨੀਆਂ ਸੋਹਣੀਆਂ ਲੱਗ ਰਹੀਆਂ ਆ। ਤੇ ਚਲੋ ਹੁਣ ਆਪਾਂ ਅੰਦਰ ਜਾ ਕੇ ਕਰਦੇ ਆਂ ਜੀ ਬਲੌਗ the and, ਤੇ ਬਣੇ ਰਹੀਓ ਸਾਡੇ ਬਲੌਗ ਦੇ ਨਾਲ। ਲਓ ਜੀ, ਸਾਰੇ ਬਾਹਰ ਹੀ ਖੜੇ ਆ ਜੀ।
ਸਾਡਾ ਛੋਟਾ ਜਿਹਾ ਘਰ।
ਹਾਂ, ਬਹੁਤ ਸੋਹਣਾ ਲੱਗ ਰਿਹਾ, ਲੜੀਆਂ ਲੱਗੀਆਂ ਹੋਈਆਂ ਤਾਂ। ਹਾਂ ਚਲੋ ਠੀਕ ਹੈ ਜੀ। ਇੱਧਰ ਬੈਲ ਮਾਰੀ ਨੂੰ ਕਿੰਨੀ ਦੇਰ ਹੋ ਗਈ ਆ, ਪਤਾ ਨਹੀਂ ਕਿੱਥੇ ਗਿਆ ਆ। ਆ ਗਿਆ, ਆ ਗਿਆ, ਆ ਗਿਆ। ਮੈਂ ਕਿਹਾ ਇੰਨਾ ਟਾਈਮ ਹੋ ਗਿਆ ਬੈਲ ਮਾਰੀ ਨੂੰ, ਪਤਾ ਨਹੀਂ ਕਿੱਥੇ ਗਿਆ ਆ।
ਹੁਣੇ ਆਏ ਥੋੜੇ ਟਾਈਮ ਅਸੀਂ ਬਾਜ਼ਾਰ ਗਏ।
ਤੂੰ ਕਿੱਥੋਂ ਆਈ? ਕੀ ਗੱਲ?
ਅਸੀਂ ਬਹੁਤ ਕੁਝ ਕਰਕੇ ਆਏ।
ਹੂੰ ਬਾਈ, ਬਹੁਤ ਕੁਛ ਕੀ ਕਰਕੇ ਆਏ ਅੱਜ ਤੁਸੀਂ ਵੀ। ਚਲੋ ਹੁਣ ਇਦਾਂ ਕਰਦੇ ਆ, ਇਹ ਕਹਿੰਦਾ ਬਹੁਤ ਕੁਛ ਕਰਕੇ ਆਏ ਆ। ਲੋ ਜੀ, ਟਾਈਮ ਸਾਢੇ ਦਸ, ਤੇ ਆਪਾਂ ਬਾਅਦ ਚੋਂ ਦੇਖਦੇ ਹਾਂ ਕੀ ਕੁਛ ਕਰਕੇ ਆਏ। ਪਹਿਲਾਂ ਬਲੌਗ the and ਕਰੋ, ਇਹਨੂੰ ਬਾਅਦ ਚੋਂ ਪੁੱਛਦੇ ਹੁਣ ਆਪਾਂ।
ਚਲੋ ਹਾਂਜੀ, ਕਰਦੇ ਹਾਂ ਅੱਜ ਦੇ ਵਲੌਗ ਦਾ ਇੱਥੇ ਐਂਡ ਤੇ ਮਿਲਦੇ ਹਾਂ ਕੱਲ ਤੁਹਾਨੂੰ ਇੱਕ ਨਵੇਂ ਵਲੌਗ 'ਚ।
ਅਸੀਂ ਲੈ ਗਏ ਲਾਈਟਰ। ਆ ਦੇਖੋ, ਤੁਹਾਨੂੰ ਜਾਦੂ ਦਿਖਾਵਾਂ ਇੱਧਰ।
ਇੱਕ ਮਿੰਟ, ਇੱਕ ਮਿੰਟ, ਇਹਦਾ ਜਾਦੂ ਦੇ ਲ।
ਤੇ ਹਾਂਜੀ,
ਹਾਂ
ਚੱਲ ਰੂਬਲ, ਏਦਾਂ ਕਰ, ਏਦਾਂ ਕਰ। ਡਰੀ ਨਾ ਭਰਾਵਾ, ਤੇ ਕੁੜੀ ਡਰ ਜਾਂਦੀ ਸਾਡੀ।
ਇਹ ਕੀ ਇਹ ਕੀ ਹੈ ਵੀ?
ਇਹਨੂੰ ਬਣਾਉਣਾ ਸ਼ੈਤਾਨ।
ਇਲੂਮੀਨਾਟੀ। ਬਸ ਹੋ ਗਿਆ ਭਾਜੀ।
ਸਾਲੇ ਦਾ ਉੱਠਦਾ। ਚਲੋ
ਹਾਂ ਤੇਰੇ ਕਹਿੰਦਾ
ਚਲੋ ਹਾਂਜੀ, ਕਰਦੇ ਹਾਂ ਅੱਜ ਦੇ ਵਲੌਗ ਦਾ ਇੱਥੇ ਐਂਡ, ਮਿਲਦੇ ਹਾਂ ਕੱਲ ਤੁਹਾਨੂੰ ਇੱਕ ਨਵੇਂ ਵਲੌਗ
ਅੱਗੇ ਐਂਡ ਕਰਨ ਲੱਗੇ ਸੀ ਤੇ ਕਰਨ ਨਹੀਂ ਦਿੱਤਾ।
ਓਏ ਨਵਾਂ ਨਾ ਲਗਾ ਕੇ ਦੁਬਾਰਾ ਕਰੀ ਲਿਆ।
'ਚ। ਹਾਂਜੀ, ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਚਲੋ ਜੀ, ਮਿਲਦੇ ਹਾਂ ਕੱਲ ਫਿਰ ਇੱਕ ਨਵੇਂ।
ਨਵੇਂ ਬਲੌਗ 'ਚ।
ਸੋ ਕਿੱਦਾਂ ਲੱਗਾ ਤੁਹਾਨੂੰ ਸਾਡਾ ਇਹ ਵਲੌਗ? ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਤੇ ਚੈਨਲ ਸਬਸਕ੍ਰਾਈਬ ਵੀ ਜਰੂਰ ਕਰਿਓ। ਬੈਲ ਆਈਕਨ ਨੂੰ ਵੀ ਜਰੂਰ ਕਲਿੱਕ ਕਰਿਓ ਤਾਂ ਕਿ ਵੀਡੀਓ ਪੈਂਦੇ ਹੀ ਤੁਹਾਨੂੰ ਨੋਟੀਫਿਕੇਸ਼ਨ ਜਰੂਰ ਸ਼ੋ ਹੋਵੇ। Thank you.